ਆਪਾਂ ਕਈ ਵਾਰੀ ਕਹਿ ਦਿੰਦੇ ਆ ਨਾ ਕਿ ਵੀ ਚਲੋ ਮੱਖੀ ਹੋਈ ਆ, ਕਿਸੇ ਵੀ ਚੀਜ਼ ਦੇ ਵਿੱਚ ਡਿੱਗ ਜਾਵੇ ਤੇ ਚਲੋ ਮੱਖੀ ਆ। ਆਹ ਦੇਖੋ, ਆਹ ਪਾਣੀ ਵਾਲਾ ਗਲਾਸ ਸੀਗਾ, ਹੁਣੇ ਪਾਣੀ ਪੀਤਾ, ਜਸਟ 2 ਕੁ ਮਿੰਟ ਪਹਿਲਾਂ ਇਹਦੇ 'ਚ ਮੱਖੀ ਡਿੱਗੀ। ਉਹ ਮੱਖੀ ਦੇ ਦੇਖੋ ਨੀਚੇ ਪਤਾ ਨਹੀਂ ਕੀ ਜੀ ਜਿਹੇ ਵਿੱਚੋਂ ਨਿਕਲੇ, ਪਤਾ ਨਹੀਂ ਕੀ ਇਹ ਸਿਸਟਮ ਆ। ਅੱਜ ਕੱਲ੍ਹ ਕੋਈ ਵੀ ਜੀਵ ਜੰਤੂ ਆ, ਕੋਈ ਵੀ ਮੱਖੀ ਆ, ਬਹੁਤ ਜ਼ਹਿਰੀਲੇ ਨੇ। ਸੋ ਅਗਰ ਪਾਣੀ ਦੇ ਵਿੱਚ ਮੱਖੀ ਵੀ ਡਿੱਗਦੀ ਹੈ ਜਾਂ ਕੁਛ ਵੀ ਹੈ ਨਾ, ਤੇ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਅੱਜ ਕੱਲ੍ਹ ਦੇ ਜੀਵ ਜੰਤੂ ਬਰਸਾਤਾਂ ਬਰਸੂਤਾਂ ਦਾ ਕਰਕੇ ਪਤਾ ਨਹੀਂ ਕਿੱਥੋਂ ਕਿੱਥੋਂ ਬੈਠੇ ਆਉਂਦੇ ਨੇ, ਕੀ ਪ੍ਰੋਬਲਮ ਹੁੰਦੀ ਆ। ਸੋ ਇਨਫੈਕਸ਼ਨਾਂ ਇਹਨਾਂ ਵਜ੍ਹਾ ਕਰਕੇ ਹੁੰਦੀਆਂ ਨੇ, ਧਿਆਨ ਰੱਖਿਆ ਕਰੋ। ਉਹ ਦੇਖੋ, ਇੱਕ ਮੱਖੀ ਬਸ 2 ਮਿੰਟ ਪਹਿਲਾਂ ਡਿੱਗੀ ਆ ਤੇ ਇਹਨੇ ਕਿੰਨਾ, ਮਤਲਬ ਕਿ ਨੀਚੇ ਉਹ ਕਿੰਨੇ ਜੀਵਾਣੂ ਜਿਹੇ ਨੇ, ਪਤਾ ਨਹੀਂ ਕੀ ਚੀਜ਼ ਆ ਇਹ, ਛੋਟੇ ਛੋਟੇ ਜਿਹੇ ਜੀ ਜਿਹੇ ਨਿਕਲ ਆਏ ਨੇ ਵਿੱਚੋਂ। ਸੋ ਆਪਣਾ ਆਪਣਾ ਧਿਆਨ ਰੱਖਿਆ ਕਰੋ, ਕਦੇ ਵੀ ਮੱਖੀ ਨੂੰ ਇੱਕ ਛੋਟੀ ਜਿਹੀ ਮੱਖੀ ਸਮਝ ਕੇ ਨਾ ਛੱਡ ਦਿਆ ਕਰੋ ਕਿ ਛੋਟੀ ਜਿਹੀ ਮੱਖੀ ਆ, ਚਲੋ ਕੋਈ ਗੱਲ ਨਹੀਂ, ਕਿਸੇ ਚੀਜ਼ ਦੇ ਵਿੱਚ ਡਿੱਗ ਗਈ ਤਾਂ ਕੋਈ ਗੱਲ ਨਹੀਂ, ਬਟ ਇਹ ਜ਼ਹਿਰੀਲੀਆਂ ਹੁੰਦੀਆਂ ਨੇ ਮੱਖੀ। ਹੁਣ ਮੈਂ ਇਹਨੂੰ ਪਾਣੀ ਚੋਂ ਕੱਢਣ ਦੀ ਕੋਸ਼ਿਸ਼ ਕਰਦੀ ਹਾਂ ਕਿ ਪਾਣੀ ਚੋਂ ਨਿਕਲ ਜਾਵੇ ਤੇ ਬਚ ਜਾਵੇ ਵਿਚਾਰੀ। ਬਹੁਤ ਤੜਫ ਰਹੀ ਆ, ਇਹਨੂੰ ਮੈਂ ਕੱਢਦੀ ਹਾਂ ਪਾਣੀ ਚੋਂ ਹੁਣ।